ਨੰਨੀਆਂ ਕਲਮਾਂ ਨਵੀਂ ਉਠਾਵਾਂ ਹਾਂਜੀ ਬਿੱਕਰ ਸਵੰਥ ਕਹਿੰਦੇ ਹਾਂਜੀ ਬਿਲਕੁਲ ਜੀ ਆ ਬਿੱਕਰ ਤੇ ਸਾਰੇ ਜਿੰਨੇ ਦਰਸ਼ਕ ਨੇ ਸਾਰਿਆਂ ਨੂੰ ਸੁਖੀ ਬਾਗ ਉਹਦਾ ਸੱਸੀ ਕਾਲ ਜਿਹੜਾ ਸਾਡਾ ਇਹ ਪ੍ਰੋਜੈਕਟ ਹੈਗਾ ਨੰਨੀਆਂ ਕਲਮਾਂ ਨਵੀਂ ਨਾਂ ਕੋਈ 11 ਮਹੀਨੇ ਪਹਿਲਾਂ ਸ਼ੁਰੂ ਹੋਇਆ ਸੀਗਾ ਇਹਦਾ ਜਿਹੜਾ ਮੇਨ ਮਨੋਰਥ ਸੀਗਾ ਉਹ ਬੱਚਿਆਂ ਦੇ ਵਿੱਚ ਮਾਂ ਬੋਲੀ ਪ੍ਰਤੀ ਜਾਗਰਤਾ ਪੈਦਾ ਕਰਨਾ ਬੱਚਿਆਂ ਨੂੰ ਸਿਹਤਵਾਲ ਪ੍ਰੇਰਨਾ ਬੱਚਿਆਂ ਨੂੰ ਜ਼ੁਬਾਨ ਬੋਲਣ ਤੱਕ ਪਹੁੰਚਾਣਾ ਤੇ ਕੋਲ 11 ਮਹੀਨੇ ਤੋਂ ਜਿਹੜਾ ਪ੍ਰੋਜੈਕਟ ਸ਼ੁਰੂ ਹੋਇਆ ਹੈ ਹਰ ਜ਼ਿਲ੍ਹੇ ਦੇ ਵਿੱਚ ਇੱਕ ਟੀਮ ਹੈ ਉਸਦੇ ਪੰਜ-ਪੰਜ ਮੈਂਬਰ ਨੇ ਤੇ ਹਰ ਜ਼ਿਲ੍ਹਾ ਕਟੋਂ ਕਰ ਚਾਰ ਕਿਤਾਬਾਂ ਬੱਚਿਆਂ ਦੀਆਂ ਸੁਭਾਰਿਆ ਨੇ ਜਿਸ ਤਰ੍ਹਾਂ ਨਵੀਆਂ ਕਲਮਾਂ ਨਵੀਂ ੜਾਨ ਭਾਗ 1 2 3 ਕਰਕੇ ਤੇ ਅੱਜ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਫਰੋਜ਼ਪੁਰ ਦੇ ਵਿੱਚ ਜਿਹੜਾ ਇਸ ਕਿਤਾਬ ਦਾ ਨਵੀਆਂ ਕਲਮਾਂ ਨਵੀਂ ੜਾਨ ਦਾ ਭਾਗ 19ਵਾਂ ਅੱਜ ਲੋਕ ਅਰਪਣ ਹੋਇਆ ਜਿਹਦੇ ਵਿੱਚ 99 ਬੱਚਿਆਂ ਨੇ ਆਪਣੀਆਂ ਰਚਨਾਵਾਂ ਲਿਖੀਆਂ ਨੇ ਸਟਾਰਟ ਸਕੂਲਾਂ ਦੇ ਬੱਚਿਆਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਤੇ ਮੈਂ ਫਰੋਜਪੁਰ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਪਹਿਲੇ ਤੋਂ ਧੰਨਵਾਦ ਕਰਦਾ ਜਿਹੜੇ ਅਧਿਆਪਕ ਨੇ ਉਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਇਹ ਕੋਈ ਛੋਟਾ ਕੰਮ ਨਹੀਂ ਹੈ ਬੱਚਿਆਂ ਨੂੰ ਸਿਹਤ ਲਖਾਉਣਾ ਤੇ ਪੜ੍ਹਨਾ ਸਿਖਾਉਣਾ ਤੇ ਮੈਨੂੰ ਇਹ ਵੀ ਸਾਰੇ ਦਰਸ਼ਕਾਂ ਨਾਲ ਸਾਥ ਪਾਉਣ ਦੀ ਖੁਸ਼ੀ ਹੈ ਕਿ ਪ੍ਰੋਜੈਕਟ ਇੰਟਰਨੈਸ਼ਨਲ ਲੈਵਲ ਦਾ ਹੈ ਲੱਖਾਂ ਚ ਕਿਤਾਬਾਂ ਛਾਪ ਰਹੀਆਂ ਨੇ ਛਪਣੀਆਂ ਨੇ ਤੇ ਅਸੀਂ ਚਾਹੁੰਦੇ ਹਾਂ ਜੋ ਤੁਸੀਂ ਘਰ ਬੈਠੇ ਟੈਲੀਵਿਜ਼ਨਾਂ ਨੂੰ ਦੇਖ ਰਹੇ ਹੋ ਕਰੋ ਆਪਣੀ ਆਪਣੀ ਮਦਦ ਆਓ ਆਪਣੀ ਮਾਂ ਮੋਲੀ ਨਾਲ ਮਿਲ ਕੇ ਕਰੋ ਹੀ ਸੰਗਾਰ ਸ਼ੁਰੂ ਕਰੀਏ ਕਰੋ ਬੱਚਿਆਂ ਨੂੰ ਪੰਜਾਬੀ ਨਾਲ ਜੋੜੀਏ ਪੰਜਾਬੀ ਦੀਆਂ ਕਹਾਣੀਆਂ ਸੁਣਾਓ ਪੰਜਾਬੀ ਪਹਿਰਾਵਾ ਘਰਾਂ ਚ ਪਾਓ ਤੇ ਇਹ ਤੁਹਾਡਾ ਪੁੰਨ ਹੋਏਗਾ ਤੁਹਾਡੇ ਵੱਲੋਂ ਮੇਰੀ ਸਭ ਤੋਂ ਰਿਕਵੈਸਟ